ਹਾਂਜੀ, ਸਵਾਗਤ ਆ ਤੁਹਾਡਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਹਾਡੀ ਸਾਰਿਆਂ ਦੀ PSTET ਦੀ ਤਿਆਰੀ ਚੱਲ ਰਹੀ ਆ। ਉਹਦੇ ਲਈ ਅਸੀਂ ਤੁਹਾਨੂੰ ਸਾਈਕੋਲੋਜੀ ਦਾ ਟੌਪਿਕ ਕਰਵਾ ਰਹੇ ਸੀ, Child Development and Pedagogy ਦਾ, ਠੀਕ ਹੈ। ਉਹਦਾ ਆਪਾਂ ਪਾਰਟ 3 ਅੱਜ ਕਰਵਾਉਣ ਜਾ ਰਹੇ ਹਾਂ। ਸਾਰੇ ਕੁਐਸਚਨ ਬਹੁਤ ਇੰਪੋਰਟੈਂਟ ਨੇ, ਇਹ ਪੇਪਰ ਦੇ ਵਿੱਚ ਪੁੱਛੇ ਜਾਂਦੇ ਆ, ਤਾਂ ਵੀਡੀਓ ਨੂੰ ਐਂਡ ਤੱਕ ਧਿਆਨ ਨਾਲ ਜ਼ਰੂਰ ਦੇਖਿਓ ਜੀ। ਹਾਂਜੀ, ਆਪਾਂ ਆਪਣਾ ਟਾਈਮ ਵੇਸਟ ਨਾ ਕਰਦੇ ਹੋਏ ਪ੍ਰਸ਼ਨ ਸਟਾਰਟ ਕਰਦੇ ਹਾਂ ਜੀ। ਹਾਂਜੀ, ਪਹਿਲਾ ਪ੍ਰਸ਼ਨ ਹੈ ਜੀ, Child Development ਦਾ ਸਹੀ ਅਰਥ ਕੀ ਹੈ? Child Development ਦਾ ਜਿਹੜਾ ਸਹੀ ਅਰਥ, ਸਹੀ ਮੀਨਿੰਗ ਕੀ ਹੁੰਦਾ ਜੀ? ਹਾਂਜੀ, ਆਪਸ਼ਨਾਂ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਬੱਚੇ ਵਿੱਚ ਆਉਣ ਵਾਲੇ ਸਾਰੇ ਪੱਖਾਂ ਦੇ ਬਦਲਾਅ। ਸਮਝ ਲੱਗੀ ਹੋਈ ਹੋਣੀ ਵੀ ਬੱਚੇ ਵਿੱਚ ਸਾਰੇ ਪੱਖਾਂ ਤੋਂ ਜੋ ਬਦਲਾਅ ਆਉਂਦੇ ਨੇ, ਸਮਾਜਿਕ ਪੱਖੋਂ ਹੋ ਗਿਆ ਜਾਂ ਮਾਨਸਿਕ ਪੱਖੋਂ ਹੋ ਗਿਆ, ਸਰੀਰ ਪੱਖੋਂ, ਉਹ ਕੀ ਹੁੰਦਾ ਹੈਗਾ? Child Development ਦਾ ਸਹੀ ਅਰਥ ਹੁੰਦਾ ਜੀ, ਠੀਕ ਹੈ। ਹਾਂਜੀ, ਨੈਕਸਟ ਪ੍ਰਸ਼ਨ ਹੈ ਜੀ, ਵਿਕਾਸ ਯਾਨੀ ਕਿ ਡਿਵੈਲਪਮੈਂਟ ਕਿਹੜੀ ਕਿਸਮ ਦਾ ਬਦਲਾਅ ਹੈ? ਡਿਵੈਲਪਮੈਂਟ ਹੈ ਜਿਹੜਾ, ਕਿਹੜੀ ਕਿਸਮ ਦਾ ਬਦਲਾਅ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਗੁਣਾਤਮਕ ਹੈ। ਡਿਵੈਲਪਮੈਂਟ ਕਿਹੜੀ ਕਿਸਮ ਦਾ ਬਦਲਾਅ ਹੁੰਦਾ ਜੀ? ਗੁਣਾਤਮਕ, ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਜਿਹੜਾ ਗਰੋਥ ਦਾ ਉਦਾਹਰਨ ਹੈ? ਗਰੋਥ ਮੀਨਸ ਵਾਧਾ, ਠੀਕ ਹੈ। ਗਰੋਥ ਦੀ ਉਦਾਹਰਨ ਕਿਹੜੀ ਹੈ ਇਹਨਾਂ ਦੇ ਵਿੱਚੋਂ? ਇਹ ਤੁਹਾਨੂੰ ਪਤਾ ਹੀ ਹੋਊਗਾ ਸਭ ਨੂੰ। ਹਾਂਜੀ, ਆਪਸ਼ਨਸ ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਉਚਾਈ ਵਧਣਾ, ਠੀਕ ਹੈ, ਕਿਉਂਕਿ ਆਪਾਂ ਜਿਹੜੀ ਗਰੋਥ ਹੁੰਦੀ ਆ ਉਹਨੂੰ ਦੇਖ ਸਕਦੇ ਹੁੰਦੇ ਹੈਗੇ, ਮਾਪ ਸਕਦੇ ਹੁੰਦੇ ਹਾਂ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਦੀ ਸ਼ੁਰੂਆਤ ਕਦੋਂ ਹੁੰਦੀ ਹੈ? ਜਿਹੜੀ ਡਿਵੈਲਪਮੈਂਟ ਦੀ ਸ਼ੁਰੂਆਤ ਆ, ਉਹ ਕਦੋਂ ਹੁੰਦੀ ਹੈ ਬੱਚੇ ਤੋਂ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਗਰਭ ਅਵਸਥਾ ਤੋਂ। ਜਦੋਂ ਬੱਚਾ ਮਾਂ ਦੇ ਪੇਟ 'ਚ ਹੁੰਦਾ, ਉਦੋਂ ਤੋਂ ਹੀ ਬੱਚੇ ਦੀ ਜਿਹੜੀ ਡਿਵੈਲਪਮੈਂਟ ਆ ਉਹ ਸ਼ੁਰੂ ਹੋ ਜਾਂਦੀ ਹੈ ਜੀ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਦੀ ਪ੍ਰਕਿਰਿਆ ਕਿਹੋ ਜਿਹੀ ਹੁੰਦੀ ਹੈ? ਵਿਕਾਸ ਦੀ ਜਿਹੜੀ ਪ੍ਰਕਿਰਿਆ ਹੈਗੀ ਕਿਹੋ ਜਿਹੀ ਹੁੰਦੀ ਹੈ ਜੀ? ਇਹ ਪਤਾ ਹੋਊ ਸਭ ਨੂੰ। ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਨਿਰੰਤਰ, ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬੱਚਿਆਂ ਵਿੱਚ ਵਿਅਕਤੀਗਤ ਅੰਤਰ ਕਿਉਂ ਪਾਏ ਜਾਂਦੇ ਹਨ? ਬੱਚਿਆਂ ਵਿੱਚ ਜਿਹੜੇ ਵਿਅਕਤੀਗਤ ਅੰਤਰ ਨੇ ਉਹ ਕਿਉਂ ਪਾਏ ਜਾਂਦੇ ਨੇ ਜੀ? ਆਪਸ਼ਨਸ ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਵਿਰਾਸਤ ਅਤੇ ਵਾਤਾਵਰਨ ਦੋਵਾਂ ਕਰਕੇ ਬੱਚਿਆਂ ਦੇ ਵਿੱਚ ਜਿਹੜੇ ਡਿਫਰੈਂਸਸ ਨੇ ਉਹ ਪਾਏ ਜਾਂਦੇ ਆ, ਠੀਕ ਹੈ ਜੀ। ਹਾਂਜੀ, ਨੈਕਸਟ ਪ੍ਰਸ਼ਨ ਹੈ ਜੀ, ਸੈਫਾਲੋਕਾਡਲ ਨਿਯਮ ਕਿਸ ਦਾ ਸਹੀ ਅਰਥ ਹੈ? ਇਹ ਪਤਾ ਹੋਊ ਤੁਹਾਨੂੰ, ਪਹਿਲਾਂ ਵੀ ਕਰਵਾ ਚੁੱਕੇ ਹਾਂ ਵੀ ਸੈਫਾਲੋਕਾਡਲ ਨਿਯਮ ਦਾ ਸਹੀ ਅਰਥ ਕੀ ਹੈ ਜੀ। ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ।
ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਸਿਰ ਤੋਂ ਪੈਰਾਂ ਵੱਲ। ਠੀਕ ਹੈ, ਵੀ ਯਾਨੀ ਕਿ ਸੇਫਾਲੋਕੋਡਲ ਦਾ ਜਿਹੜਾ ਨਿਯਮ ਆ, ਉਹ ਕਹਿੰਦਾ ਵੀ ਬੱਚੇ ਦਾ ਜਿਹੜਾ ਵਿਕਾਸ ਆ, ਉਹ ਸਿਰ ਤੋਂ ਪੈਰਾਂ ਵੱਲ ਹੁੰਦਾ ਹੈਗਾ। ਮਤਲਬ ਪਹਿਲਾਂ ਜਿਹੜਾ ਬੱਚਾ ਆਪਦਾ ਸਿਰ ਨੂੰ ਖੜਾਉਣਾ ਸਿੱਖਦਾ ਹੈਗਾ। ਆਪਾਂ ਬੱਚੇ ਨੂੰ ਗੋਦੀ ਚੱਕਦੇ ਹਾਂ, ਹੈ ਨਾ, ਆਪਾਂ ਉਹਦੇ ਸਿਰ 'ਤੇ ਹੱਥ ਰੱਖਦੇ ਹੁੰਦੇ ਹਾਂ। ਕਿਉਂ? ਵੀ ਬੱਚੇ ਨੂੰ ਸਿਰ ਖੜਾਉਣਾ ਨਹੀਂ ਆਉਂਦਾ ਪਹਿਲਾਂ ਪਹਿਲਾਂ। ਹੌਲੀ ਹੌਲੀ ਉਹ ਕੀ ਆ, ਸਿਰ ਦੇ ਉੱਤੇ ਕਾਬੂ ਪਾਉਣਾ ਸਿੱਖ ਜਾਂਦਾ ਹੈਗਾ। ਠੀਕ ਹੈ ਜੀ, ਫੇਰ ਹੀ ਖੜ੍ਹਨਾ, ਬੈਠਣਾ ਸਭ ਕੁਛ ਸਿੱਖਦਾ, ਹੈ ਨਾ। ਹਾਂਜੀ, ਅੱਗੇ ਹੈ ਜੀ, ਬੱਚਾ ਪਹਿਲਾਂ ਬੈਠਦਾ ਹੈ, ਫਿਰ ਖੜ੍ਹਦਾ ਹੈ, ਇਹ ਕਿਹੜਾ ਨਿਯਮ ਹੈ ਜੀ? ਆਪਸ਼ਨਸ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਸੇਫਾਲੋਕੋਡਲ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਪ੍ਰੋਕਸੀਮੋਡਿਸਟਲ ਨਿਯਮ ਕਿਸ ਨਾਲ ਸੰਬੰਧਿਤ ਹੈ? ਜਿਹੜਾ ਪ੍ਰੋਕਸੀਮੋਡਿਸਟਲ ਨਿਯਮ ਹੈ, ਇਹ ਕਿਸ ਨਾਲ ਸੰਬੰਧਿਤ ਹੈ ਜੀ? ਆਪਸ਼ਨਸ ਦੇਖ ਲਓ। ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਕੇਂਦਰ ਤੋਂ ਬਾਹਰ ਵੱਲ। ਠੀਕ ਹੈ, ਇਹ ਵੀ ਡਿਵੈਲਪਮੈਂਟ ਨਾਲ ਸੰਬੰਧਿਤ ਨਿਯਮ ਆ ਜੀ। ਇਹਦੇ ਵਿੱਚ ਕੀ ਹੁੰਦਾ ਵੀ ਜਿਹੜੀ ਬੱਚੇ ਦੀ ਡਿਵੈਲਪਮੈਂਟ ਹੁੰਦੀ ਆ, ਉਹ ਕੇਂਦਰ ਤੋਂ ਬਾਹਰ ਵੱਲ ਹੁੰਦੀ ਆ। ਮਤਲਬ ਤੁਹਾਨੂੰ ਦੱਸ ਦਿੰਦੇ ਆ ਵੀ ਜਿਹੜਾ ਕੀ ਆ ਆਪਣਾ ਸਰੀਰ ਦਾ ਮੱਧ ਭਾਗ ਹੁੰਦਾ, ਜਿਵੇਂ ਰੀੜ੍ਹ ਦੀ ਹੱਡੀ, ਠੀਕ ਹੈ, ਵੀ ਸਭ ਤੋਂ ਪਹਿਲਾਂ ਰੀੜ੍ਹ ਦੀ ਹੱਡੀ ਜਾਂ ਜਿਹੜੇ ਦਿਲ ਦੇ ਨੇੜੇ ਦੇ ਅੰਗ ਹੁੰਦੇ ਨੇ, ਉਹ ਮਜ਼ਬੂਤ ਹੁੰਦੇ ਨੇ। ਫਿਰ ਇਹ ਹੌਲੀ ਹੌਲੀ ਇਹ ਜਿਹੜੀ ਤਾਕਤ ਹੁੰਦੀ ਆ, ਇਹ ਬਾਹਾਂ ਤੱਕ, ਉਂਗਲਾਂ ਤੱਕ ਪਹੁੰਚ ਜਾਂਦੀ ਹੈ। ਠੀਕ ਹੈ, ਜਾਂ ਤੁਸੀਂ ਕਹਿ ਸਕਦੇ ਹੋਗੇ ਵੀ ਤੁਹਾਨੂੰ ਨਹੀਂ ਪਤਾ ਲੱਗਦਾ, ਤੁਹਾਨੂੰ ਹੋਰ ਉਦਾਹਰਨ ਦੱਸ ਦਿਆਂਗੇ। ਜਿਵੇਂ ਪਹਿਲਾਂ ਬੱਚਾ ਛੋਟਾ ਤਾਂ ਛੋਟਾ ਹੁੰਦਾ ਹੈ ਨਾ, ਉਹ ਆਪਣੀ ਬਾਹਾਂ 'ਤੇ ਤਾਂ ਕੀ ਹੈ ਹਿਲਾ ਲੈਂਦਾ, ਕਾਬੂ ਪਾ ਲੈਂਦਾ, ਬਾਹਾਂ ਨੂੰ ਇੱਧਰ ਉੱਧਰ ਹਿਲਾਉਂਦਾ, ਪਰ ਜਿਹੜੀ ਉਂਗਲਾਂ ਹੁੰਦੀਆਂ ਨੇ, ਉਹਦੇ ਹੱਥ ਹੁੰਦੇ ਨੇ, ਉਹਤੇ ਕੰਟਰੋਲ ਨਹੀਂ ਕਰ ਸਕਦਾ। ਆਪਾਂ ਬੱਚੇ ਦੇ ਹੱਥ 'ਚ ਕੋਈ ਚੀਜ਼ ਫੜਾ ਦਈਏ, ਉਹ ਨਹੀਂ ਫੜ ਸਕਦਾ ਜੀ, ਹੈ ਨਾ। ਕਿਉਂ? ਕਿਉਂਕਿ ਉਹਦਾ ਜਿਹੜੀ ਡਿਵੈਲਪਮੈਂਟ ਹੈਗੀ, ਉਹ ਕਿੱਥੋਂ ਹੈਗੀ? ਮੋਢਿਆਂ ਦੀ ਡਿਵੈਲਪਮੈਂਟ ਤਾਂ ਹੋ ਗਈ, ਪਰ ਹੱਥਾਂ ਦੀ ਨਹੀਂ ਹੋਈ ਹੈਗੀ, ਹੈ ਨਾ। ਉਹ ਵੱਡਾ ਹੁੰਦਾ, ਫਿਰ ਉਹਦੀਆਂ ਉਂਗਲਾਂ ਦੀ ਵਰਤੋਂ ਕਰਨਾ ਸਿੱਖ ਜਾਂਦਾ, ਜਿਵੇਂ ਪੈਨਸਲ ਫੜਨੀ ਸਿੱਖ ਗਿਆ, ਪੈੱਨ ਫੜਨਾ ਸਿੱਖ ਗਿਆ। ਮਤਲਬ ਆਪਾਂ ਕੀ ਕਹਿ ਸਕਦੇ ਹਾਂ ਵੀ ਇਹਦੇ ਵਿੱਚ ਜਿਹੜਾ ਪ੍ਰੋਕਸੀਮੋਡਿਸਟਲ ਹੁੰਦਾ, ਇਹਦੇ ਵਿੱਚ ਜਿਹੜਾ ਵਿਕਾਸ ਆ ਅੰਦਰੋਂ ਸ਼ੁਰੂ ਹੁੰਦਾ ਹੈਗਾ, ਮਤਲਬ ਰੀੜ੍ਹ ਦੀ ਹੱਡੀ ਤੋਂ ਸ਼ੁਰੂ ਹੁੰਦਾ ਹੈਗਾ ਅਤੇ ਬਾਹਰ ਵੱਲ, ਮਤਲਬ ਉਂਗਲਾਂ ਵੱਲ ਚੱਲਦਾ ਹੈਗਾ। ਠੀਕ ਹੈ ਜੀ, ਸਮਝ ਲੱਗ ਗਈ ਉਹ ਸਭ ਨੂੰ। ਇਹ ਦੋ ਤਰ੍ਹਾਂ ਦਾ ਹੁੰਦਾ ਵਿਕਾਸ ਦਾ ਨਿਯਮ ਨਾ, ਇੱਕ ਪ੍ਰੋਕਸੀਮੋਡਿਸਟਲ ਹੁੰਦਾ ਹੈਗਾ, ਇੱਕ ਕਿਹੜਾ ਸੇਫਾਲੋਕੋਡਲ ਹੁੰਦਾ। ਜਿਹੜਾ ਸੇਫਾਲੋਕੋਡਲ ਹੁੰਦਾ, ਉਹ 'ਚ ਸਿਰ ਤੋਂ ਪੈਰਾਂ ਵੱਲ ਹੁੰਦਾ। ਜਿਹੜਾ ਪ੍ਰੋਕਸੀਮੋਡਿਸਟਲ ਹੁੰਦਾ ਹੈਗਾ, ਉਹਦੇ ਵਿੱਚ ਵਿਕਾਸ ਕੀ ਕਹਿੰਦਾ, ਉਹ ਕਹਿੰਦਾ ਕੇਂਦਰ ਤੋਂ ਬਾਹਰ ਵੱਲ ਹੁੰਦਾ। ਸਮਝ ਗਏ ਨਾ? ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬੱਚਾ ਪਹਿਲਾਂ ਵੱਡੀਆਂ ਮਾਸਪੇਸ਼ੀਆਂ 'ਤੇ ਕਾਬੂ ਪਾਉਂਦਾ ਹੈ, ਇਹ ਕਿਹੜਾ ਨਿਯਮ ਹੈ? ਬੱਚਾ ਪਹਿਲਾਂ ਵੱਡੀਆਂ ਮਾਸਪੇਸ਼ੀਆਂ 'ਤੇ ਕਾਬੂ ਪਾਉਂਦਾ ਜੀ, ਇਹ ਕਿਹੜਾ ਨਿਯਮ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ।
ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਪ੍ਰੋਕਸੀਮੋਡਿਸਟਲ। ਹੁਣੀ ਤੁਹਾਨੂੰ ਇਹਦੇ ਬਾਰੇ ਸਮਝਾ ਕੇ ਗਿਆ, ਪਤਾ ਲੱਗ ਹੀ ਗਿਆ ਹੋਣਾ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਵਿੱਚ ਪਹਿਲਾਂ ਕਿਹੜਾ ਵਿਹਾਰ ਆਉਂਦਾ ਹੈ? ਵਿਕਾਸ ਦੇ ਵਿੱਚ ਪਹਿਲਾਂ ਜਿਹੜਾ ਕਿਹੜਾ ਵਿਹਾਰ ਆਉਂਦਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਸਧਾਰਨ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬੱਚੇ ਦੀ ਭਾਸ਼ਾ ਵਿਕਾਸ ਤੇ ਸਭ ਤੋਂ ਵੱਧ ਪ੍ਰਭਾਵ ਕਿਸ ਦਾ ਹੁੰਦਾ ਹੈ? ਬੱਚੇ ਦੀ ਭਾਸ਼ਾ ਵਿਕਾਸ ਤੇ ਸਭ ਤੋਂ ਵੱਧ ਪ੍ਰਭਾਵ ਕਿਸ ਦਾ ਹੁੰਦਾ ਜੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਵਾਤਾਵਰਨ ਦਾ। ਬੱਚੇ ਜਿਹੜੀ ਭਾਸ਼ਾ ਵਿਕਾਸ ਤੇ ਵਾਤਾਵਰਨ ਦਾ ਸਭ ਤੋਂ ਵੱਧ ਪ੍ਰਭਾਵ ਪੈਂਦਾ। ਜਿਸ ਤਰ੍ਹਾਂ ਦੇ ਵਾਤਾਵਰਨ ਵਿੱਚ ਬੱਚਾ ਰਹੂਗਾ, ਉਸੇ ਤਰ੍ਹਾਂ ਦੀ ਉਹ ਬੋਲੀ ਜਿਹੜੀ ਬੋਲੂਗਾ ਜੀ। ਠੀਕ ਹੈ, ਸਮਝ ਗਏ ਨਾ? ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਮਾਨਸਿਕ ਵਿਕਾਸ ਦਾ ਸੰਬੰਧ ਕਿਸ ਨਾਲ ਹੈ? ਮਾਨਸਿਕ ਵਿਕਾਸ ਦਾ ਸੰਬੰਧ ਹੈ ਜਿਹੜਾ ਕਿਸ ਨਾਲ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਸੋਚ ਅਤੇ ਸਮਝ ਨਾਲ ਹੈ ਜੀ ਮਾਨਸਿਕ ਵਿਕਾਸ ਦਾ ਸੰਬੰਧ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭਾਵਨਾਤਮਕ ਵਿਕਾਸ ਨਾਲ ਕੀ ਜੁੜਿਆ ਹੈ? ਭਾਵਨਾਤਮਕ ਵਿਕਾਸ ਨਾਲ ਕੀ ਜੁੜਿਆ ਹੈ ਜੀ? ਇਹ ਪਤਾ ਹੋਊ ਸਭ ਨੂੰ। ਭਾਵਨਾਤਮਕ ਮਤਲਬ ਆਪਣੀਆਂ ਫੀਲਿੰਗਸ, ਹੈ ਨਾ, ਕਿਹੜੀਆਂ ਹੋ ਗਈਆਂ? ਇਹਦਾ ਸਹੀ ਆਨਸਰ ਆ ਗਿਆ ਦਾ ਸੀ ਆਪਸ਼ਨ, ਡਰ, ਖੁਸ਼ੀ, ਗੁੱਸਾ, ਹੈ ਨਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਮਾਜਿਕ ਵਿਕਾਸ ਦਾ ਅਰਥ ਹੈ? ਸਮਾਜਿਕ ਵਿਕਾਸ ਦਾ ਅਰਥ ਹੈ ਜੀ, ਇਹ ਪਤਾ ਹੋਊ। ਹਾਂਜੀ, ਆਪਸ਼ਨ ਦੇਖ ਲਓ, ਬਿਲਕੁਲ ਸੌਖਾ ਜਿਹਾ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਸਮਾਜ ਨਾਲ ਅਨੁਕੂਲ ਹੋਣਾ। ਠੀਕ ਹੈ, ਸਮਾਜਿਕ ਵਿਕਾਸ ਦਾ ਅਰਥ ਹੁੰਦਾ ਸਮਾਜ ਨਾਲ ਅਨੁਕੂਲ ਹੋਣਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਮੈਚੁਰੇਸ਼ਨ ਦਾ ਸਹੀ ਅਰਥ ਕੀ ਹੈ? ਮੈਚੁਰੇਸ਼ਨ ਦਾ ਸਹੀ ਅਰਥ ਕੀ ਹੈ ਜੀ? ਆਪਸ਼ਨਸ ਦੇਖ ਲਓ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਕੁਦਰਤੀ ਵਿਕਾਸ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬੱਚਾ ਬਿਨਾਂ ਸਿਖਾਏ ਤੁਰਨਾ ਸਿੱਖਦਾ ਹੈ, ਇਹ ਕਿਸ ਦੀ ਉਦਾਹਰਨ ਹੈ? ਵੀ ਬੱਚੇ ਨੂੰ ਬਿਨਾਂ ਸਿਖਾਈ ਜੇ ਆਪਾਂ ਬੱਚੇ ਨੂੰ ਸਿਖਾਈਏ ਵੀ ਨਾ, ਤਾਂ ਵੀ ਉਹ ਕਿਸੇ ਨਾ ਕਿਸੇ ਟਾਈਮ ਤੁਰਨਾ ਸਿੱਖ ਜਾਂਦਾ ਗਾ। ਇਹ ਕਿਸ ਦੀ ਉਦਾਹਰਨ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਮੈਚੁਰੇਸ਼ਨ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਦੀ ਇੱਕ ਮੁੱਖ ਵਿਸ਼ੇਸ਼ਤਾ ਕਿਹੜੀ ਹੈ? ਵਿਕਾਸ ਦੀ ਇੱਕ ਮੁੱਖ ਵਿਸ਼ੇਸ਼ਤਾ ਕਿਹੜੀ ਹੈ ਜੀ? ਆਪਸ਼ਨ ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਨਿਰੰਤਰਤਾ, ਕੰਟੀਨਿਊਟੀ। ਠੀਕ ਹੈ, ਇਹ ਕਿ ਵਿਕਾਸ ਦੀ ਇੱਕ ਮੁੱਖ ਵਿਸ਼ੇਸ਼ਤਾ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬੱਚੇ ਦੀ ਯਾਦਦਾਸ਼ਤ ਕਿਸ ਵਿਕਾਸ ਨਾਲ ਸੰਬੰਧਿਤ ਹੈ? ਬੱਚੇ ਦੀ ਜਿਹੜੀ ਯਾਦਦਾਸ਼ਤ ਹੈ, ਉਹ ਕਿਸ ਵਿਕਾਸ ਨਾਲ ਸੰਬੰਧਿਤ ਹੈ ਜੀ?
ਯਾਦਾਸ਼ਤ ਮਤਲਬ ਯਾਦ ਰੱਖਣ ਦੀ ਯੋਗਤਾ, ਹੈ ਨਾ? ਯਾਦ ਕਿੱਥੇ ਰੱਖਦੇ ਆਪਾਂ? ਮਾਈਂਡ 'ਚ ਰੱਖਦੇ ਹਾਂ। It means ਕੀ ਹੋ ਗਿਆ ਆਨਸਰ? ਬੀ ਆਪਸ਼ਨ, ਮਾਨਸਿਕ ਨਾਲ। ਠੀਕ ਹੈ ਜੀ। ਹਾਂਜੀ, ਬੀਵਾਂ ਦੇਖੋ ਜੀ, ਨੈਤਿਕ ਵਿਕਾਸ ਦਾ ਅਰਥ ਹੈ। ਨੈਤਿਕ ਵਿਕਾਸ ਦਾ ਅਰਥ ਹੈ। ਹਾਂਜੀ, ਆਪਸ਼ਨਸ ਦੇਖ ਲਓ। ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ ਹੈ, ਸਹੀ ਗਲਤ ਦੀ ਸਮਝ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਦਾ ਅਧਿਐਨ ਅਧਿਆਪਕ ਲਈ ਕਿਉਂ ਜ਼ਰੂਰੀ ਹੈ? ਵਿਕਾਸ ਦਾ ਜਿਹੜਾ ਅਧਿਐਨ ਅਧਿਆਪਕ ਲਈ ਕਿਉਂ ਜ਼ਰੂਰੀ ਹੈ ਜੀ? ਆਪਸ਼ਨਸ ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਕੀ ਆਊਗਾ ਜੀ? ਬੀ ਆਪਸ਼ਨ, ਬੱਚੇ ਨੂੰ ਸਮਝਣ ਦੇ ਲਈ ਆਪਾਂ ਨੂੰ ਵਿਕਾਸ ਦਾ ਅਧਿਐਨ ਕਰਨਾ ਬਹੁਤ ਜ਼ਰੂਰੀ ਹੈ ਜੀ। ਠੀਕ ਹੈ, ਕਿਉਂਕਿ ਹੁਣ ਸਾਰੇ ਤੁਸੀਂ ਟੀਚਰ ਬਣਨ ਜਾ ਰਹੇ ਹੋਗੇ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਇਹ ਚੀਜ਼ਾਂ ਦਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਵਿਕਾਸ ਦਾ ਨਿਯਮ ਨਹੀਂ ਹੈ? ਇਹਨਾਂ ਦੇ ਵਿੱਚੋਂ ਵਿਕਾਸ ਦਾ ਨਿਯਮ ਕਿਹੜਾ ਨਹੀਂ ਹੈਗਾ ਜੀ? ਆਪਸ਼ਨਸ ਦੇਖ ਲਓ। ਹਾਂਜੀ, ਇਹਦਾ ਸਹੀ ਆਨਸਰ ਹੈ ਜੀ ਸੀ ਆਪਸ਼ਨ, ਰੀਇਨਫੋਰਸਮੈਂਟ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਦੀ ਪ੍ਰਕਿਰਿਆ ਕਦੋਂ ਤੱਕ ਚੱਲਦੀ ਹੈ? ਇਹ ਸਭ ਨੂੰ ਪਤਾ ਹੀ ਹੋਊਗਾ, ਵਿਕਾਸ ਦੀ ਪ੍ਰਕਿਰਿਆ ਕਦੋਂ ਤੱਕ ਚੱਲਦੀ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਡੀ ਆਪਸ਼ਨ, ਪੂਰੀ ਜ਼ਿੰਦਗੀ ਚੱਲਦੀ ਹੈ ਵਿਕਾਸ ਦੀ ਜਿਹੜੀ ਪ੍ਰਕਿਰਿਆ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬੱਚੇ ਦਾ ਉਚਿਤ ਸਿੱਖਣ ਮਾਹੌਲ ਕਿਹੋ ਜਿਹਾ ਹੋਣਾ ਚਾਹੀਦਾ ਹੈ? ਬੱਚੇ ਦਾ ਉਚਿਤ ਸਿੱਖਣ, ਜੇ ਬੱਚੇ ਨੇ ਆਪਾਂ ਕਹਿੰਦੇ ਵਧੀਆ ਸਿੱਖੇ, ਤਾਂ ਉਹਦੇ ਲਈ ਮਾਹੌਲ ਕਿੱਦਾਂ ਦਾ ਹੋਣਾ ਚਾਹੀਦਾ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਪਿਆਰ ਤੇ ਸੁਰੱਖਿਆ ਭਰਿਆ ਹੋਣਾ ਚਾਹੀਦਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਵਿੱਚ ਵਾਤਾਵਰਨ ਦੀ ਭੂਮਿਕਾ ਕੀ ਹੈ? ਵਿਕਾਸ ਵਿੱਚ ਵਾਤਾਵਰਨ ਦੀ ਭੂਮਿਕਾ ਕੀ ਹੈ ਜੀ? ਆਪਸ਼ਨਸ ਦੇਖ ਲਓ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਮਹੱਤਵਪੂਰਨ। ਵਿਕਾਸ ਵਿੱਚ ਵਾਤਾਵਰਨ ਦੀ ਜਿਹੜੀ ਭੂਮਿਕਾ ਬਹੁਤ ਹੀ ਮਹੱਤਵਪੂਰਨ ਹੈ ਜੀ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬੱਚਾ ਦੂਜਿਆਂ ਦੀ ਨਕਲ ਕਰਦਾ ਹੈ, ਇਹ ਕਿਹੜੀ ਪ੍ਰਕਿਰਿਆ ਹੈ? ਬੱਚਾ ਦੂਜਿਆਂ ਦੀ ਨਕਲ ਕਰਦਾ, ਇਹ ਕਿਹੜੀ ਪ੍ਰਕਿਰਿਆ ਜੀ? ਆਪਾਂ ਨੂੰ ਪਤਾ ਵੀ ਨਕਲ ਕਰਨਾ ਆਪਾਂ ਇੰਗਲਿਸ਼ 'ਚ ਕੀ ਬੋਲਦੇ ਹਾਂ? ਇਮੀਟੇਸ਼ਨ। ਤਾਂ it means correct answer is B option, imitation. ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਦਾ ਕਿਹੜਾ ਪੱਖ ਬੁੱਧੀ ਨਾਲ ਜੁੜਿਆ ਹੈ? ਵਿਕਾਸ ਦਾ ਕਿਹੜਾ ਪੱਖ ਆ ਜਿਹੜਾ ਬੁੱਧੀ ਨਾਲ ਜੁੜਿਆ? ਬੁੱਧੀ ਕੀ ਹੋ ਗਈ? ਦਿਮਾਗ ਨਾਲ ਜੁੜਿਆ। ਤਾਂ ਕੀ ਹੋ ਗਿਆ ਇਹਦਾ ਆਨਸਰ ਸਹੀ ਜੀ? ਸਭ ਨੂੰ ਪਤਾ ਹੋਵੇ ਤਾਂ। ਹਾਂਜੀ, ਇਹਦਾ ਕਰੈਕਟ ਆਨਸਰ ਹੋ ਗਿਆ ਜੀ ਬੀ ਆਪਸ਼ਨ, ਮਾਨਸਿਕ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਦਾ ਸਹੀ ਕ੍ਰਮ ਕਿਹੜਾ ਹੈ? ਹਾਂਜੀ, ਵਿਕਾਸ ਦਾ ਸਹੀ ਕ੍ਰਮ ਕਿਹੜਾ ਹੈ ਜੀ? ਆਪਸ਼ਨਸ ਦੇਖ ਲਓ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਨਿਰਧਾਰਤ।
ਹਾਂਜੀ, ਅਗਲਾ, ਬੱਚੇ ਦੀ ਸਮੱਸਿਆ ਹੱਲ ਕਰਨ ਦੀ ਸਮਰੱਥਾ ਕਿਸ ਨਾਲ ਸੰਬੰਧਿਤ ਹੈ? ਬੱਚੇ ਦੀ ਸਮੱਸਿਆ ਹੱਲ ਕਰਨ ਦੀ ਸਮਰੱਥਾ ਕਿਸ ਨਾਲ ਸੰਬੰਧਿਤ ਹੈ ਜੀ? ਆਪਸ਼ਨਸ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਸਹੀ ਉੱਤਰ ਆ ਗਿਆ ਜੀ ਬੀ ਆਪਸ਼ਨ, ਮਾਨਸਿਕ ਵਿਕਾਸ ਨਾਲ ਸੰਬੰਧਿਤ ਹੈ ਜੀ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਦਾ ਅਰਥ ਹੈ। ਵਿਕਾਸ ਦਾ ਅਰਥ ਕੀ ਹੈ ਜੀ? ਆਪਸ਼ਨਸ ਦੇਖ ਲਓ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਪੂਰਨ ਅਤੇ ਗੁਣਾਤਮਕ ਬਦਲਾਅ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਦੀ ਗਤੀ ਕਿਵੇਂ ਹੁੰਦੀ ਹੈ? ਵਿਕਾਸ ਦੀ ਗਤੀ ਕਿਵੇਂ ਹੁੰਦੀ ਹੈ? ਆਪਸ਼ਨਸ ਦੇਖ ਲਓ। ਹਾਂਜੀ, ਇਹਦਾ ਸਹੀ ਆਨਸਰ ਹੈ ਜੀ ਬੀ ਆਪਸ਼ਨ, ਵਿਅਕਤੀ ਅਨੁਸਾਰ ਵੱਖ-ਵੱਖ। ਹਰੇਕ ਵਿਅਕਤੀ ਦੇ ਵਿੱਚ ਜਿਹੜੀ ਡਿਵੈਲਪਮੈਂਟ ਦੀ ਸੀਮਾ ਹੁੰਦੀ ਹੈ ਜਾਂ ਗਤੀ ਹੁੰਦੀ ਆ, ਉਹ ਅਲੱਗ-ਅਲੱਗ ਹੁੰਦੀ ਹੈ ਜੀ। ਠੀਕ ਹੈ, ਯਾਦ ਰੱਖਿਓ, ਇਹ ਨਹੀਂ ਹੈਗਾ ਵੀ ਤਾਂ ਮੰਨ ਲਓ ਦੋ ਬੱਚੇ ਨੇਗੇ, ਇੱਕ ਬੱਚਾ ਤੁਰਨ ਲੱਗ ਗਿਆ, ਦੂਜਾ ਨਹੀਂ ਤੁਰਿਆ, ਹੈ ਨਾ, ਤਾਂ it means ਉਹਨਾਂ ਵਿਕਾਸ ਦੀ ਗਤੀ ਵੱਖ-ਵੱਖ ਆ। ਇਕੱਠੇ ਜ਼ਰੂਰੀ ਨਹੀਂ ਵੀ ਉਹ ਇਕੱਠੇ ਹੀ ਤੁਰਨਾ ਸਿੱਖਣਗੇ ਜਾਂ ਇਕੱਠੇ ਬੋਲਣਾ ਸਿੱਖਣਗੇ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬੱਚੇ ਵਿੱਚ ਡਰ, ਖੁਸ਼ੀ, ਗੁੱਸਾ ਇਹ ਕਿਹੜਾ ਵਿਕਾਸ ਹੈ? ਇਹ ਕੀ ਨੇ? ਆਪਣੀਆਂ ਫੀਲਿੰਗਸ ਨੇਗੀਆਂ, ਡਰ, ਖੁਸ਼ੀ, ਗੁੱਸਾ, ਹੈ ਨਾ, ਤਾਂ ਕਿਹੜਾ ਵਿਕਾਸ ਹੋਇਆ ਜੀ ਇਹ? ਇਹਦਾ ਸਹੀ ਆਨਸਰ ਆ ਗਿਆ ਜੀ ਸੀ ਆਪਸ਼ਨ, ਭਾਵਨਾਤਮਕ ਵਿਕਾਸ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਸਮਾਜਿਕ ਵਿਕਾਸ ਦਾ ਉਦਾਹਰਨ ਹੈ? ਸਮਾਜਿਕ ਵਿਕਾਸ ਦਾ ਉਦਾਹਰਨ ਇਹਨਾਂ ਦੇ ਵਿੱਚੋਂ ਕੀ ਹੋਇਆ ਜੀ? ਬਿਲਕੁਲ ਈਜ਼ੀ ਹੈ, ਸਮਾਜ ਨਾਲ ਜੁੜਨਾ, ਹੈ ਨਾ, ਮਤਲਬ ਸਹੀ ਆਨਸਰ ਬੀ ਆਪਸ਼ਨ, ਦੋਸਤ ਬਣਾਉਣਾ ਇਹਦਾ ਸਹੀ ਉਦਾਹਰਨ ਹੋ ਗਿਆ ਸਮਾਜਿਕ ਵਿਕਾਸ ਦਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਦਾ ਅਧਿਐਨ ਕਿਸ ਵਿਸ਼ੇ ਨਾਲ ਸੰਬੰਧਿਤ ਹੈ? ਇਹ ਵੀ ਸਭ ਨੂੰ ਪਤਾ ਹੋਊਗਾ। ਵਿਕਾਸ ਦਾ ਅਧਿਐਨ ਕਿਸ ਵਿਸ਼ੇ ਨਾਲ ਸੰਬੰਧਿਤ ਹੈ ਜੀ? ਆਪਸ਼ਨਸ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਸਹੀ ਉੱਤਰ ਆ ਗਿਆ ਜੀ ਬੀ ਆਪਸ਼ਨ, ਮਨੋਵਿਗਿਆਨ, ਸਾਈਕੋਲੋਜੀ ਨਾਲ ਸੰਬੰਧਿਤ ਆ ਵਿਕਾਸ ਦਾ ਅਧਿਐਨ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਦੀ ਇੱਕ ਵਿਸ਼ੇਸ਼ਤਾ ਨਹੀਂ ਹੈ। ਇਹਨਾਂ ਦੇ ਵਿੱਚੋਂ ਵਿਕਾਸ ਦੀ ਇੱਕ ਵਿਸ਼ੇਸ਼ਤਾ ਜਿਹੜੀ ਨਹੀਂ ਹੈਗੀ ਜੀ, ਬਾਕੀ ਦੀਆਂ ਵਿਸ਼ੇਸ਼ਤਾਵਾਂ ਨੇ ਵਿਕਾਸ ਦੀਆਂ। ਹਾਂਜੀ, ਇਹਦਾ ਸਹੀ ਉੱਤਰ ਕੀ ਆਇਆ ਜੀ ਫਿਰ? ਸੀ ਆਪਸ਼ਨ, ਅਚਾਨਕਤਾ। ਇਹ ਡਿਵੈਲਪਮੈਂਟ ਹੈ, ਉਹ ਇਹ ਥੋੜ੍ਹੀ ਹੈ ਨਾ ਵੀ ਇੱਕਦਮ ਹੋ ਗਈ ਅਚਨਚੇਤ, ਆਪਾਂ ਕਹਿੰਦੇ ਵੀ ਅਚਨਚੇਤ ਹੀ ਉਹ ਤਾਂ ਐਂ ਕਰਨ ਲੱਗ ਗਿਆ ਨਾ, ਅਚਾਨਕਤਾ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬੱਚੇ ਦੀ ਸਹੀ ਪਰਵਰਿਸ਼ ਲਈ ਸਭ ਤੋਂ ਜ਼ਰੂਰੀ ਕੀ ਹੈ? ਜੇ ਆਪਾਂ ਚਾਹੁੰਦੇ ਹਾਂ ਵੀ ਬੱਚੇ ਦਾ ਠੀਕ ਵਿਕਾਸ ਹੋਵੇ, ਪਰਵਰਿਸ਼ ਸਹੀ ਹੋਵੇ, ਹੈ ਨਾ, ਤਾਂ ਉਹਦੇ ਲਈ ਕੀ ਜ਼ਰੂਰੀ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਪਿਆਰ ਅਤੇ ਸੁਰੱਖਿਆ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵਿਕਾਸ ਦਾ ਮਤਲਬ ਹੈ। ਵਿਕਾਸ ਦਾ ਕੀ ਮਤਲਬ ਹੈ, ਮੀਨਿੰਗ ਆਪਾਂ ਕੀ ਕਹਾਂਗੇ ਡਿਵੈਲਪਮੈਂਟ ਦਾ? ਹਾਂਜੀ, ਇਹਦਾ ਸਹੀ ਉੱਤਰ ਹੈ ਜੀ, ਆਪਸ਼ਨ ਦੇਖ ਸਕਦੇ ਹੋ ਤੁਸੀਂ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਪੂਰਨ ਬਦਲਾਅ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਬੱਚਾ ਗਲਤੀਆਂ ਕਰਕੇ ਸਿੱਖਦਾ ਹੈ, ਇਹ ਕਿਹੜਾ ਤਰੀਕਾ ਹੈ? ਗਲਤੀਆਂ ਕਰ ਕਰ ਸਿੱਖਣਾ, ਉਹ ਕਿਹੜਾ ਤਰੀਕਾ ਹੁੰਦਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਸਹੀ ਉੱਤਰ ਆ ਗਿਆ B option, trial and error method. ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਇੱਕ ਚੰਗਾ ਅਧਿਆਪਕ ਸਭ ਤੋਂ ਪਹਿਲਾਂ ਕੀ ਕਰਦਾ ਹੈ?
ਜਿਹੜਾ ਇੱਕ ਚੰਗਾ ਅਧਿਆਪਕ ਹੋਊਗਾ, ਉਹ ਸਾਰਿਆਂ ਤੋਂ ਪਹਿਲਾਂ ਕੀ ਕਰੂਗਾ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਇਹਦਾ ਸਹੀ ਉੱਤਰ ਆ ਗਿਆ ਜੀ ਬੀ ਆਪਸ਼ਨ, ਬੱਚਿਆਂ ਨੂੰ ਸਮਝਦਾ। ਜਿਹੜਾ ਇੱਕ ਵਧੀਆ ਅਧਿਆਪਕ ਹੋਊਗਾ, ਪਹਿਲਾਂ ਬੱਚੇ ਨੂੰ ਸਮਝੂਗਾ ਵੀ ਇਹਨੂੰ ਕਿਸ ਹਿਸਾਬ ਨਾਲ ਕੰਮ ਕਰਾਇਆ ਜਾਵੇ, ਹੈ ਨਾ? ਧੰਨਵਾਦ ਜੀ।